ਬਾਥੂ ਹੈ, ਬਾਥੂ ਇਹਦੇ ਵਿੱਚ ਹੈਗਾ। ਕਿੰਨੇ ਸੋਹਣੇ ਫੁੱਲ ਲੱਗ ਰਹੇ ਨੇ ਸਰੋਂ ਦੇ, ਹਨਾ? ਕਿੰਨੀ ਵਧੀਆ। ਨਾ, ਇੰਨੀ ਨੀ ਹੁੰਦੀ। ਗਿੱਲਾ ਤਾਂ ਨਹੀਂ ਹੈਗਾ ਵਿੱਚੋਂ? ਉੱਤੋਂ ਤਾਂ ਹੋ ਤੀ। ਲੈ ਮੈਂ ਵੀ ਤੋੜ ਗਿਆ, ਫੜੀ ਐ ਫੜ। ਨਹੀਂ ਕਹਿੰਦਾ ਤੈਨੂੰ ਕੁਛ ਡਰੀ ਜਾਂਦੇ ਤਾਂ। ਆ ਬਹੁਤ ਦੂਰ ਹੈ।
ਦੇਖ ਤਾਂ ਲੈ, ਦੇਖ ਤਾਂ ਲੈ, ਡੰਗਰ ਜਾ।
ਫੜਨ ਚੱਲ ਰਹੀ ਹੈ। ਇਹਨੂੰ ਰੋਟੀ ਤਾਂ ਪਾਉਂਦੀ ਨਹੀਂ ਹੈਗੀ।
ਰੋਟੀ ਪਾ ਕੇ ਦੇਖੀ ਹੈਗੀ, ਰੋਟੀ ਪਾਉਂਦੇ ਨੂੰ ਵੜਦਾ ਹੈਗਾ।
ਹੁਣ ਜੀ ਵੀ ਲੱਗਦਾ ਸਾਗ ਤੋੜਨ ਨੂੰ, ਹਨਾ? ਇਹਨੂੰ ਸਟੋਰ ਕਰਾਂਗੇ ਇਸ ਆਪਾਂ ਸਾਗ ਨੂੰ ਸੁਕਾ ਕੇ, ਫਿਰ ਗਰਮੀ 'ਚ ਖਾਇਆ ਕਰਾਂਗੇ ਸਾਗ, ਸਾਗ, ਸਾਗ। ਇਹ ਆਪਾਂ ਸਾਗ ਦਾ ਖਹਿੜਾ ਨਹੀਂ ਆਪਾਂ ਛੱਡਦੇ ਹੈਗੇ। ਉਹ ਨਹੀਂ ਹੈਗਾ ਹਨਾ ਦੂਜਾ, ਕੀ ਕਹਿੰਦੇ ਨੇ? ਆਹ ਹੋਰਾਂ ਬਲਾਈ ਸੋਹਣੀ ਹੈ, ਗੰਦਲਾਂ ਬਲਾਈ ਸੋਹਣੀਆਂ ਨੇ, ਦੇਖੀ ਆ ਦੇਖੀ। ਮੇਰੇ ਤੇ ਲਾ ਰੱਖਿਆ ਕੱਲੀ ਕੈਮਰਾ ਸਾਰਾ, ਤੇ ਵੀ ਲਾ ਦੇ ਸਾਗ ਤੇ। ਇਹਦਾ ਫਿਰ ਇਹੀ ਤੋੜਾਂਗੇ। ਥੋੜਾ ਥੋੜਾ ਰੋਜ਼ ਤੋੜ ਕੇ, ਥੋੜਾ ਥੋੜਾ 5-6 ਦਿਨ ਸੁਕਾ ਲੇਗਾ ਲਗਾਤਾਰ, ਹਨਾ?
ਕਿ ਤੇਲ ਕਾਹਦਾ ਨਿਕਲੂਗਾ?
ਨਾ, ਸੁਕਾ ਸੁਕਾ ਕੇ, ਆਹ ਉਹਨਾਂ ਕੀ ਸੁਕਾ ਆਹ ਕਰ ਲਿਆ, ਅੱਡ ਅੱਡ ਪੱਲੀਆਂ ਤੇ ਪਾ ਦੇਵੇ, ਫਿਰ ਉਹਦੇ ਵਿੱਚ ਇਕੱਠਾ ਸੁਕਾ ਲੇ। ਇੱਕ ਦਿਨ ਚ ਤਾਂ ਲੋਟ ਨਹੀਂ ਆਉਂਦਾ ਇਹ।
ਜਦੋਂ ਉਹ ਸੁੱਕ ਜੇ ਸਾਗ, ਫਿਰ ਹੋਰ, ਫਿਰ ਤੋੜੇ ਬਾਅਦ ਚ। ਫਿਰ ਐ ਪਰ ਅਸੀਂ ਨੇ ਸੁਕਾਇਆ ਤੀ, ਹਜੇ ਨਹੀਂ ਪੱਕਦੀ ਸਰੋਂ, 10-20 ਦਿਨ ਚਾਰਾ ਨਹੀਂ ਵੱਢਿਆ ਜਾਂਦਾ।
ਫਿਰ ਸਰੋਂ ਪੱਕ ਜੂਗੀ।
ਕਿ ਪੱਕਣੀ ਚਾਹੀਦੀ ਹੈਗੀ।
ਚਾਰਾ ਸਰੋਂ ਨਹੀਂ ਪੱਕਦੀ, ਚਾਰਾ ਵੱਢਿਆ ਜਾਊਗਾ। ਆਹੀ ਚਾਰਾ ਸਾਗ ਵਾਲਾ।
ਲੈ ਹੁਣ ਸਰੋਂ ਵੀ ਤਾਂ ਪੱਕੂਗੀ ਉਹ।
ਫਿਰ ਉਹ ਤਾਂ ਸਰੋਂ ਪੱਕੀ ਹੋਈ ਆ।
ਆਹ ਦੀਪੀ, ਆਹ ਇਹਨਾਂ ਦੇ ਰੰਗ ਕਰ ਰਹੇ ਨੇਗੇ।
ਹੋਰ ਵੀ ਹਾਂ।
ਉਹ ਦੀਪੀ ਕੀ ਆ?
ਇਹ ਤਾਂ ਉਰਲੀ ਆ ਨਿੰਮੋ।
ਨਾ, ਇਹਦੇ ਬਾਹਰ ਵੀ ਰੰਗ ਕਰ ਰਹੇ ਨੇ, ਹਨਾ?
ਉਹ ਸਾਰੇ ਕਰਨਗੇ, ਇਹ ਦੂਜੀ ਕੋਠੀਆਂ ਤੇ ਵੀ ਕਰਨਗੇ, ਉਰਲੇ ਤੇ ਵੀ ਕਰਨਗੇ।
ਫਿਰ ਮਤਲਬ
ਕਦੀ ਆਵਾਜ਼ ਨਹੀਂ। ਤੇ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਕੋਈ ਹੋਰ ਵੀ ਸਾਡੇ ਵਾਂਗੂ ਇਸ ਤਰ੍ਹਾਂ ਸਰਦੀ 'ਚ ਸਾਗ ਸੁਕਾ ਕੇ ਗਰਮੀ 'ਚ ਕਰਦਾ, ਕੋਈ ਹੋਰ ਵੀ ਇੰਨਾ ਸਾਗ ਦਾ ਸ਼ੌਕੀਨ ਹੈਗਾ। ਸਾਡੇ ਤਾਂ ਤਿੰਨ ਚਾਰ ਬੰਦੇ ਇੰਨੇ ਸ਼ੌਕੀਨ ਨੇ ਸਾਗ ਦੇ, ਕਿ ਡੇਲੀ ਸਾਗ ਖਵਾਈ ਚੱਲ, ਸਬਜ਼ੀ ਦਾ ਕੋਈ ਚੱਕਰ ਨਹੀਂ ਹੈਗਾ। ਵੈਸੇ ਹੁਣ ਗਰਮੀ 'ਚ ਤਾਂ ਇੰਨਾ ਨਦੀਦ ਹੁੰਦਾ ਸਾਗ ਦਾ, ਜੇ ਪਤਾ ਲੱਗ ਜੇ ਵੀ ਫਲਾਣੇ ਦੇ ਘਰੇ ਸਾਗ ਬਣਿਆ ਹੋਇਆ, ਗਾਲੇ ਬਾਟੇ ਲੈ ਲੈ ਕੇ ਆ ਜਾਂਦੇ ਨੇ ਸਾਗ ਲੈਣ ਵਾਸਤੇ। ਤਾਂ ਕਰਕੇ ਕਹਿੰਦੇ ਆ ਵੀ ਹੁਣ ਖੇਚਲਾ ਕਰ ਲਓ, ਹੁਣ ਸਾਗ ਬਹੁਤ ਵਧੀਆ ਲੱਗਿਆ ਹੋਇਆ ਹੈਗਾ, ਪੂਰਾ ਸਾਗ ਹੈਗਾ ਸਾਰਿਆਂ ਦੇ ਆਪੋ ਆਪਦੇ ਘਰਾਂ ਦੇ, ਤੋੜ ਕੇ ਸੁਕਾ ਲਓ, ਸਟੋਰ ਕਰ ਲਓ ਉਸ ਤੋਂ ਬਾਅਦ।
ਹੁਣ ਅਸੀਂ 5-6 ਦਿਨ ਸੁਕਾਵਾਂਗੇ ਲਗਾਤਾਰ ਐ ਥੋੜਾ ਥੋੜਾ ਤੋੜ ਕੇ ਰੋਜ਼। ਕੋਠੇ ਤੇ ਪਾਵਾਂਗੇ, ਮੈਂ ਤਾਂ ਕਹਿੰਦੀ ਉੱਤੇ ਉਹ ਪਾ ਲੈ ਹਨਾ।
ਬੈਠਣਾ ਪਊਗਾ ਉੱਥੇ।
ਕਾਹਨੂੰ ਉੱਤੇ ਪੱਗ ਪਾ ਦੇ। ਦੁਕਾਨ ਤੇ ਆ ਗਿਆ ਕੋਈ?
ਹਾਂ, ਦੋ ਜਾਣੀਆਂ ਹੁਣ ਆਈਆਂ ਨੇ।
ਆ ਗਈ। ਲਓ ਜੀ, ਦੁਕਾਨ ਤੇ ਆਪਣੇ ਕਸਟਮਰ ਆ ਗਿਆ।
ਦੋ ਜਾਣੀਆਂ ਹੁਣ ਆਈਆਂ।
ਆਪਾਂ ਆ ਕੇ ਤੋੜਦੇ ਹਾਂ ਜਿੰਨਾ ਕੁ ਰਹਿੰਦਾ। ਆਪਾਂ ਕਸਟਮਰ ਅਟੈਂਡ ਕਰਿਆਈਏ ਪਹਿਲਾਂ। ਦੂਜਾ ਸਮਾਨ ਵੀ ਤੋੜਾਂਗੇ ਹਨਾ।
ਹਾਂ, ਲੈ ਆ ਤੂੰ ਲੈ ਇੱਧਰ ਹੀ, ਮੇਰੇ ਤੇ ਟੋਕਰੀ 'ਚ ਪੈਂਦਾ ਨਹੀਂ, ਮੈਂ ਤਾਂ ਪਾ ਕੇ ਮਸਾਲੇ ਪਾ ਕੇ ਪਰ ਕਿਉਂ ਥੋੜੀ ਜਿਹੀ ਮੈਂ ਸਭ
ਭਰ ਲਈ, ਭਰ ਗਈ ਉਹ। ਤੂੰ ਗੰਦਲਾਂ ਦੂਰੋਂ ਤੋੜਦੀ ਹਨਾ।
ਵੱਡੀਆਂ ਗੰਦਲਾਂ ਤੋੜ ਕੇ ਵਧੀਆ ਲੱਗਦਾ ਸਾਗ, ਲੋਕੀ ਪੱਤੇ ਤੋੜ ਕੇ ਵਧੀਆ ਲੱਗਦਾ।
ਪੱਤੇ ਥੋੜੀ ਵੀ ਹਾਂ ਨੇੜੇ ਤੋੜਦੀ ਆ ਪੱਤੇ ਤਾਂ ਮੈਨੂੰ ਵੀ ਪਤਾ ਕਿ ਗੰਦਲਾਂ ਤੋੜਾ ਕਰਦੇ ਨੇ।
ਮੈਂ ਦੂਰੋਂ ਤੋੜਦੀ ਹਾਂ, ਦੂਰੋਂ ਤੋੜਦੀ ਮੈਂ ਤਾਂ।
ਤੂੰ ਦੂਰੋਂ ਤੋੜਦੀ ਆ, ਮੈਂ ਨੇੜੇ ਤੋੜਦੀ ਕੱਚੀ ਜਿਹੀ ਗੰਦਲ।
ਹਾਂ, ਦੂਰੋਂ ਵਾਲੀ ਉਹ ਗੰਦਲ ਉੱਤੋਂ ਉੱਤੋਂ ਤਾਂ ਪੱਤੇ ਰਹਿ ਜਾਂਦੇ ਨੇ, ਗੰਦਲ ਤਾਂ ਥੱਲੇ ਹੁੰਦੀ ਹੈ, ਉੱਪਰ ਤਾਂ ਪੱਤੇ ਆ ਜਾਂਦੇ ਨੇ।
ਨਹੀਂ ਮੇਰੀ ਮਾਂ, ਆਹ ਦੇਖ, ਅੱਜ ਸੋਹਣਾ ਮੇਰੀ ਗੰਦਲ ਨੇ ਸਾਰੇ ਤੇਰੇ ਡੰਡੇ ਵੱਡੇ ਨੇ, ਮੇਰੇ ਡੰਡੇ ਛੋਟੇ ਨੇ, ਐ ਕਹਿੰਦੀ ਆ।
ਇਹੀ ਗੰਦਲਾਂ ਨਾਲ ਸਵਾਦ ਬਣ ਸਾਗ।
ਇਹ ਵੀ ਗੰਦਲਾਂ ਨੇ, ਆ ਦੇਖ।
ਇਹ ਛੋਟੀ ਨੇ, ਪੱਤੇ ਆ ਗਏ ਤਾਂ।
ਮੈਂ ਗੰਦਲ ਲਵੋ ਤੋੜਦੀ ਆ।
ਹਾਂ, ਪੱਤੇ ਆਏ ਨੇ। ਕਰ ਉਹਨਾਂ ਦੀ ਭੂਆ ਕੀ ਕਰਦੇ ਨੇ?
ਹਾਂ,
ਉਹਨਾਂ ਦੀ ਛਿੱਲ ਕੇ ਸਾਰਾ ਪੱਤਾ ਗੰਦਲ ਗੰਦਲ ਪਾਉਂਦੇ ਨੇ।
ਛਿੱਲ ਕੇ। ਉਹ ਜਿਹੜੀ ਸਾਗ ਕੌੜਾ ਹੁੰਦਾ, ਜਿਹੜੇ ਸਰੋਂ ਦੀ ਕੌੜੀ ਹੁੰਦੀ ਹੈ, ਉਹ ਤੋੜ ਕੇ ਕਰਨਾ ਪੈਂਦਾ ਜਾਂ ਪਾਣੀ ਪੂਣੀ ਕੱਢ ਕੇ ਛਿੱਲ ਕੇ? ਹਾਂ,
ਨਹੀਂ, ਉਹ ਤਾਂ ਭੂਆ ਕਹਿੰਦੀ ਸਾਨੂੰ ਸੁਭਾਅ ਪਿਆ ਹੋਇਆ ਸ਼ੁਰੂ ਤੋਂ ਸਾਰੀ ਪੱਤੇ ਕੌੜੀ ਅਸੀਂ ਆਹ ਤੋੜੀ ਇਹਦੀ ਵੀ ਕਹਿੰਦੀ ਗੰਦਲ ਹੀ ਬਣਾਉਣੇ ਆ ਅਸੀਂ।
ਛਿੱਲ ਕੇ।
ਹਾਂ, ਛਿੱਲ ਕੇ। ਕਹਿੰਦੀ ਮੈਂ ਤੇ ਮੇਰੀ ਸੱਸ ਛਿੱਲੀ ਜਾਂਦੇ ਆ, ਉਹ ਚੀਰੀ ਜਾਂਦੀ ਨੇ।
ਐਨੇ ਖਿੱਚਣਾ ਨਿਕਲ।
ਹੁਣ ਤਾਂ ਅੱਡ ਹੋ ਗਈਆਂ ਗੱਲ।
ਕਿਹੜੀ ਭੂਆ? ਕਿਹੜੀ ਭੂਆ?
ਪਤਾ ਨਹੀਂ ਕਿਹਨੂੰ ਕਹੀ ਜਾਂਦੇ, ਮੈਨੂੰ ਤਾਂ ਨਹੀਂ ਸਮਝ ਆਉਂਦੀ। ਕਰਮਵੀਰ ਬੋਲ।
ਨਹੀਂ, ਹਰਵਾਸ ਹੋਊਗਾ, ਹਰਵਾਸ ਭੂਆ ਕਹਿੰਦੀ ਚੱਲ ਜਾ
ਹਾਂ, ਲੱਭ ਗਈ। ਬਾਹਲੇ ਤੋੜਦੇ, ਬਾਹਲੇ ਲੋਕ ਛਿੱਲ ਕੇ ਬਣਾਉਂਦੇ ਨੇ ਸੋਗ, ਬਹੁਤ ਬਣਾਉਂਦੇ ਨੇ ਛਿੱਲ ਕੇ।
ਚੱਲ ਤੇਰੇ ਆ ਰਹੇ ਨੇ ਦੁਕਾਨ ਤੇ ਵਗ ਜਾ।
ਚਲੋ ਆ ਜਾ।
ਮੰਗਰੀ ਲੈ ਕੇ ਚੱਲਾਂਗੇ ਹੁਣ।
ਫੇਰ ਆਉਂਗੀ ਬਾਥੂ ਬੂਥੂ ਤੋੜ ਕੇ ਦੁਕਾਨ 'ਚ ਕਸਟਮਰ ਹੈ।
ਸੁੱਕਣਾ ਪਾਵਾਂਗੇ, ਸੁੱਕਣਾ ਪਾਵਾਂਗੇ, ਫਿਰ ਕੱਟਾਂ 'ਚ ਕੰਮ ਆ ਜਾਂਦਾ।
ਹੁਣ ਇਹਨੂੰ ਸੁਕਾ ਕਰਾਂਗੇ
ਸੁੱਕਣਾ ਪਾਵਾਂਗੇ ਪੀਸ ਕੇ, ਮੇਥੇ, ਮੇਥੀ, ਬਾਥੂ, ਛੋਲਿਆਂ ਦਾ, ਹੋਰ ਫਿਰ ਵਧੀਆ ਬਣਦਾ।
ਸਾਰਾ ਕੁਝ।
ਮੁੱਲ ਦਾ ਤਾਂ ਲੈ ਕੇ ਕਰਦਾ, ਉਹ ਬਸ ਉਹ ਹੁੰਦਾ ਗੰਦੇ ਪਾਣੀ ਚੱਜ ਦਾ ਨਹੀਂ ਬਣਦਾ।
ਅੱਛਾ, ਇਹੀ ਸੁਕਾ ਕੇ ਗਰਮੀ 'ਚ ਬਣ ਜਾਇਆ ਕਰੂਗਾ।
ਹਾਂ, ਇਹ ਗਰਮੀ ਚ ਬਣ ਗਈ। ਹੋਰ ਪਰ ਸੁਕਾ ਦੋ ਤਿੰਨ ਵਾਰ ਕਰ ਲੈ ਪਰ।
ਪਰ ਵੀ ਸੁਕਾਇਆ ਤੀ ਆਪਾਂ ਨੇ ਨਾ। ਉਹ ਅਜਿਹਾ ਜਿਹਾ ਹਾਫ ਸਾਗ ਬਣਦਾ ਹੋਇਆ ਤਾਂ ਨਹੀਂ ਬਣਦਾ ਉਹ।
ਕਿਉਂ, ਉਹੋ ਜਿਹੀ ਬਣ ਜਾਂਦਾ।
ਸੁਕਾ ਕੇ ਹੋਇਆ।
ਹੋਰ
ਕੱਲੀ ਸਰੋਂ ਪਾਈ ਵੱਢ ਕੇ।
ਜੇ ਹੁਣ ਕੱਲੀ ਸਰੋਂ ਪਾਵਾਂਗੇ, ਉਹਦਾ ਨੀ ਬਣਦਾ। ਹੁਣ ਜਦੋਂ ਸਭ ਕੁਛ ਵਿੱਚ ਸੁਕਾਵਾਂਗੇ ਫਿਰ ਤਾਂ ਬਣੂਗੀ।
ਅੱਛਾ, ਇਹਨੂੰ ਇਕੱਠੀ ਕਰਕੇ ਸੁਕਾ ਲੇਂਗੀ।
ਹਾਂ।
ਫਿਰ ਧੁੱਪਾਂ ਹੀ ਤਾਂ ਨਿਕਲਣ ਲੱਗ ਜਾਂਦੇ। ਅੱਜ ਤਾਂ ਮੀਂਹ ਦੱਸਿਆ ਹੈ।
ਅੱਜ ਤਾਂ ਰਸਤੇ ਆਹ ਨਿਕਲੀ ਆ ਧੁੱਪ, ਤਾਂ ਹੀ ਸੁੱਕਣਾ ਪਾਇਆ।
ਹਾਲੇ ਤਾਂ ਮੀਂਹ ਵੀ ਦੱਸਿਆ ਹੈ।
ਚੱਲ।
ਇੱਕ ਦੋ ਦਿਨ ਹੋਰ ਖੜ ਜਾਂਦੇ ਕਿ ਸਰੋਂ ਪੱਕ ਜੂ ਤੈਨੂੰ।
ਸਰੋਂ ਪੱਕ ਜੂ, ਫਿਰ ਸਾਗ ਨਹੀਂ ਇੰਨਾ ਹਰ ਚੀਜ਼ ਨੂੰ ਸੁਕਾਉਣ ਨੂੰ ਮਿਲਣਾ।
ਆਹ ਹੁੰਦੇ ਨੇ ਪਿੰਡਾਂ ਵਾਲਿਆਂ ਦੇ ਕੰਮ ਇਹ। ਹੋਰ ਕੌਣ ਕੌਣ ਸੁਕਾਉਂਦਾ ਸਿਆਲ ਚ ਸਾਗ, ਗਰਮੀਆਂ ਚ ਕਰਦੇ ਨੇ?
ਆਪੇ ਸੁਕਾਉਣਾ, ਕੋਈ ਨਹੀਂ ਸੁਕਾਉਂਦੀ, ਖੇਤਾਂ ਕਰਨ ਸੁਕਾਈ ਆ।
ਹੂੰ ਹੂੰ ਕਿ ਜਿਨ੍ਹਾਂ ਦੇ ਘਰੇ ਤੁਹਾਡੇ ਵਰਗੀਆਂ ਬੁੜੀਆਂ ਨੇ ਖੇਚਲਾਂ ਸਾਰੀਆਂ ਕਰ ਲੈਂਦੀਆਂ ਨੇ।
ਹਾਂ।
ਉਹ ਆਪਣੀ ਸੱਸ ਵੀ ਸੁਕਾਉਂਦੀ ਹੁੰਦੀ ਹੈ।
ਕੋਈ ਨੀ ਕਰਦੀ, ਕੋਈ ਨੀ ਕਰਦੀ।
ਉਹ ਵੀ ਜਨਾਲ ਵਾਲੇ ਵੀ ਸੁਕਾਉਂਦੇ ਹੁੰਦੇ ਨੇ।
ਉਹ ਤਾਂ ਸੁਕਾ ਲੈਂਦੇ ਨੇ ਵਿਚਾਰੇ।
ਹਾਂ, ਉਹ ਸੁਕਾਉਂਦੀ ਹੁੰਦੀ ਹੈਗੀ।
ਆਪਣੇ ਮਿੱਠੇ ਨੂੰ ਸੁਕਾਉਂਦੀ, ਤੇਰੀ ਮਾਸੀ ਨੂੰ ਸੁਕਾਉਂਦੀ ਹੈ।
ਹੂੰ।
ਫਿਰ ਹੁਣ ਖੇਚਲ ਤਾਂ ਹੈਗੀ ਆ, ਉਹਨੂੰ ਸੁਕਾਵਾਂਗੇ, ਕਿੰਨਾ ਚਿਰ ਚ ਇਹ ਸੁੱਕੂਗਾ, ਫਿਰ ਇਹਨੂੰ ਸੁੱਕ ਕੇ ਸਾਂਭੋਗੇ।
ਫਿਰ ਕੀ ਹੁੰਦਾ, ਬਰਸਾਤ ਦਾ ਕੰਮ ਦੇਊ, ਨਵੀਂ ਚੀਜ਼ ਵਾਂਗੂ।
ਕਿੰਨੇ ਕੁ ਵਾਰੀ ਬਣ ਜਾਂਦਾ ਫਿਰ? ਕਿੰਨਾ ਕੁ
ਪਰ ਆਪਾਂ ਚਾਰ, ਮੈਂ ਚਾਰ ਵਾਰਾਂ ਕਰ ਦਿੱਤੀ ਹੈ ਨਾ।
ਤਿੰਨ ਵਾਰ ਕਰ ਲਿਆ।
ਦੋ ਵਾਰ ਉਹ ਮੁੱਲ ਲਿਆ ਸੀ।
ਇੱਕ ਵਾਰ ਮੁੱਲ ਦਾ ਲਿਆ ਕੇ ਵਿੱਚ ਪਾ ਲਿਆ ਸੀ।
ਹਾਂ, ਉਹ ਥੋੜਾ ਸੀ।
ਲੈਟਰ ਪਿਆ।
ਇੱਕ ਇੱਕ ਟੋਕਰਾ ਰੋਜ਼ ਵੱਢ ਕੇ ਪਾ ਦਿਆ ਕਰਾਂਗੇ।
ਕੋਠੀ ਦਾ ਲੈਟਰ ਪਿਆ ਤੇ ਆਪਣੇ ਹੱਥ ਨੇ ਬਣਾਇਆ ਦਿੱਤਾ ਕਰਕੇ ਨਿੰਮੀ ਹੋਰਾਂ ਨੇ ਖਾਧਾ ਸੀ ਆ ਕੇ।
ਹਾਂ।
ਹੂੰ।
ਹੋਰ।
ਕੋਠੀ ਦਾ ਲੈਟਰ ਪਿਆ ਸੀ ਜਿਵੇਂ ਬਣਾਇਆ ਸੀਗਾ, ਇੱਕ ਦਿਨ ਪਹਿਲਾਂ ਬਣਾਇਆ ਸੀ ਲੈਟਰ ਪੈਣ ਤੋਂ, ਦੂਜੇ ਦਿਨ ਨਿੰਮੀ ਹੋਰਾਂ ਨੇ ਖਾਧਾ ਸੀ ਆ ਕੇ ਆਪਣੇ।
ਹੂੰ ਹੂੰ। ਲਓ ਜੀ, ਇਹ ਤਾਂ ਆਪਾਂ ਮਾਤਾ ਨੂੰ ਕੱਲੀ ਸਰ੍ਹੋਂ ਤੋੜ ਕੇ ਲਿਆਤੀ, ਉਸ ਤੋਂ ਬਾਅਦ ਇਹ ਕੱਟਤਾ, ਦਾਤ ਨਾਲ ਕੱਟਦੀ ਇੱਕ ਸਾਡੀ ਮਾਤਾ ਨਾ, ਸਾਗ ਚੀਰਨੀ ਨਾਲ ਸਾਗ ਨਹੀਂ ਕੱਟਦੇ ਅਸੀਂ, ਦਾਤ ਨਾਲ ਕੱਟ ਕੇ। ਵੈਸੇ ਵੀ ਅਸੀਂ ਜਿਹੜਾ ਸਰਦੀ 'ਚ ਸਾਗ ਬਣਾਉਂਦੇ ਆਂਗੇ, ਉਹ ਵੀ ਅਸੀਂ ਸਾਗ ਨਾਲ ਕੱਟ ਕੇ ਫੇਰ ਪਾਉਂਦੇ ਆਂਗੇ, ਮਸ਼ੀਨ ਨਾਲ ਨਹੀਂ ਕੱਟਦੇ ਹੈਗੇ। ਕਹਿੰਦੇ ਮਸ਼ੀਨ ਨਾਲ ਵੀ ਪਾਣੀ ਜਿਹਾ ਨਿਕਲ ਜਾਂਦਾ, ਪੀਚਰਾ ਨਿਕਲ ਜਾਂਦਾ, ਸਾਗ ਦਾ ਟੇਸਟ ਆ ਜਿਹੜਾ ਵੀ ਫਰਕ ਪੈ ਜਾਂਦਾ। ਦਾਤ ਨਾਲ ਕੱਟ ਕੇ ਸਾਗ ਆ ਜਿਹੜਾ ਸਵਾਦ ਬਣਦਾ ਗਾ। ਚਲੋ ਜੀ, ਇਹ ਮਾਤਾ ਕੱਟ ਲੈਂਦੇ ਨੇ ਕਿ ਆਪਣੇ ਵਰਗੇ ਤਾਂ ਕਾਹਨੂੰ ਕੱਟਦੀਆਂ ਨੇ, ਆਪਾਂ ਤਾਂ ਮਸ਼ੀਨਾਂ ਮਸ਼ੂਨਾਂ ਨਾਲ ਹੀ ਕਦ ਨਹੀਂ ਕੰਮ ਨਿਬੇੜ ਦਿਆ ਕਰਾਂਗੇ। ਅਤੇ ਹਲੇ ਮਾਤਾ ਹੈਗੇ ਨੇ, ਕੱਟ ਕੇ ਪਾਉਂਦੇ ਨੇਗੇ। ਅਤੇ ਹੁਣ ਪਹਿਲਾਂ ਅਸੀਂ ਸਰ੍ਹੋਂ ਕੱਲੀ ਤੋੜ ਕੇ ਲਿਆਂਦੀ ਹੈ, ਸਰ੍ਹੋਂ ਨੂੰ ਕੱਟ ਕੇ ਪਾਵਾਂਗੇ। ਫਿਰ ਜਿਹੜਾ ਉਦੋਂ ਬਾਅਦ ਜਿਹੜਾ ਆਪਾਂ ਸਾਗ 'ਚ ਸਰਦੀ 'ਚ ਸਾਰਾ ਸਮਾਨ ਪਾਉਂਦੇ ਹਾਂ, ਹਾਲੇ ਸਾਰਾ ਸਮਾਨ ਹੈਗਾ, ਉਹ ਵੀ ਸਾਰਾ ਕੱਟ ਕੇ ਨਾਲੇ ਵਿੱਚ ਸੁਕਾ ਕੇ ਰੱਖ ਲਾਂਗੇ। ਉਸ ਤੋਂ ਬਾਅਦ ਹਾਲੇ ਤਾਂ ਆਪਣਾ ਸਾਰਿਆਂ ਦਾ ਸਾਗਾਂ ਤੋਂ ਜੀ ਉਤਰਿਆ ਪਿਆ, ਕਿਉਂਕਿ ਸਾਰੀ ਸਰਦੀ ਸਾਗ ਹੀ ਚੱਲਿਆ, ਪਰ ਗਰਮੀ 'ਚ ਸਾਗ ਇੰਨਾ ਜ਼ਿਆਦਾ ਵਧੀਆ ਲੱਗਦਾ। ਅਤੇ ਗਰਮੀ 'ਚ ਤਾਂ ਜਦੋਂ ਕਿਸੇ ਦੇ ਘਰੇ ਸਾਗ ਬਣਿਆ ਹੁੰਦਾ, ਐਂ ਹੁੰਦਾ ਹੈਗਾ ਨਦੀਦ ਜਿਹਾ ਵੀ, ਜਿਵੇਂ ਅਸੀਂ ਹਰ ਵਾਰੀ ਉਹ ਕਰ ਲੈਂਦੇ ਹਾਂ ਇਸ ਤਰ੍ਹਾਂ। ਅਤੇ ਪਰ ਖੇਚਲ ਤਾਂ ਇਹਦੇ ਬਹੁਤ ਹੋ ਜਾਂਦੀ ਫਿਰ, ਦੇਖੋ ਇੰਨੇ ਦਿਨ ਸੁਕਾਉਣ 'ਤੇ ਲੱਗਦੇ ਨੇ ਕਿ ਇਹਨੂੰ ਰੋਜ਼ ਦੀ ਰੋਜ਼ ਚੱਕਣਾ ਪਾਉਣਾ। ਪਰ ਉਹ ਐਂ ਹੁੰਦਾ ਵੀ ਚੱਲ ਆਪਦੀ ਘਰ ਦੀ ਚੀਜ਼ ਹੈਗੀ। ਅਤੇ ਸਾਰਾ ਸਮਾਨ ਆ ਜਿਹੜਾ ਹਾਲੇ ਵਧੀਆ ਲੱਗਿਆ ਹੋਇਆ ਹੈਗਾ, ਸਾਰਾ ਨਾਲ ਹੀ ਸੁਕਾ ਕੇ ਮਿਕਸ ਕਰਕੇ ਫਿਰ ਉਸ ਤੋਂ ਬਾਅਦ ਇਹਨੂੰ ਵਧੀਆ ਕਿਸੇ ਭਾਂਡੇ 'ਚ ਪਾ ਕੇ ਰੱਖ ਦਾਂਗੇ, ਖਰਾਬ ਨਹੀਂ ਹੁੰਦਾ ਇਹ, ਬਹੁਤ ਵਧੀਆ ਬਣਦਾ ਗਰਮੀ ਦੇ ਵਿੱਚ ਸਾਗ। ਅਤੇ ਸਾਡੇ ਸ਼ੌਕੀਨ ਵੀ ਬਹੁਤ ਨੇਗੇ ਸਾਗ ਦੇ, ਬਾਕੀ ਪਿੰਡਾਂ 'ਚ ਤਾਂ ਹੁੰਦੀ ਨੇ ਵੈਸੇ। ਜ਼ਰੂਰ ਦੱਸਿਓ ਜੇ ਕੋਈ ਹੋਰ ਵੀ ਭੈਣ ਇਸ ਤਰ੍ਹਾਂ ਦਾ ਕੰਮ ਕਰਦੇ ਕਮੈਂਟਾਂ ਦੇ ਵਿੱਚ। ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ? Thank you.